ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਪੰਜਾਬ ਸਰਕਾਰ ਦੁਆਰਾ ਜਿੱਥੇ ਪੰਚਾਇਤੀ ਜ਼ਮੀਨਾਂ ਛੁਡਾਉਣ ਲਈ ਹਰ ਆਪਣੇ ਜਿਹੜੇ ਕੈਬਨਿਟ ਮਿਨਿਸਟਰਾਂ ਨੂੰ ਇਸ ਦੀ ਜਿਹੜੀ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਆ, ਤਾਂ ਕਿ ਉਹਨਾਂ ਲੋਕਾਂ ਕੋਲ ਕਬਜ਼ਾ ਛੁਡਾਇਆ ਗਿਆ ਜਿਹਨਾਂ ਨੇ ਕਾਫੀ ਸਾਲਾਂ ਤੋਂ ਸਰਕਾਰੀ ਜ਼ਮੀਨਾਂ 'ਤੇ ਕਬਜ਼ਾ ਕੀਤਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਹਾਨਗਰ ਲੁਧਿਆਣਾ ਦੀ ਗੱਲ ਕੀਤੀ, ਹਜੇ ਵੀ ਜਿਹੜਾ ਕੁਛ ਲੈਂਡ ਮਾਫੀਆ ਹੈਗਾ, ਹਜੇ ਵੀ ਜਿਹੜੇ ਲੋਕਾਂ ਦੀ ਜਿਹੜੀ ਸਰਕਾਰੀ ਜ਼ਮੀਨ ਵੀ ਹੁੰਦੀ ਹੈ ਆ, ਉਹਨਾਂ ਉੱਤੇ ਕਬਜ਼ਾ ਕਰਨ ਦਾ ਗੁਰੇਜ਼ ਨਹੀਂ ਕਰਦੇ। ਤਾਂ ਲੈਂਡ ਮਾਫੀਆ ਆਪਣਾ ਪੂਰਾ ਪੈਰ ਸ਼ਹਿਰ ਦੇ ਮਹਾਨਗਰ ਲੁਧਿਆਣਾ ਵਿੱਚ ਪਸਾਰ ਰਿਹਾ, ਜਿਸ ਦੀਆਂ ਲਗਾਤਾਰ ਪਿੱਛੇ ਸ਼ਿਕਾਇਤਾਂ ਵੀ ਮਿਲਦੀਆਂ ਰਹੀਆਂ। ਖੈਰ, ਪੰਜਾਬ ਸਰਕਾਰ ਵੱਲੋਂ ਜਿਹੜੀ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਆਪਣੇ ਸਾਰੇ ਮੰਤਰੀਆਂ ਨੂੰ ਔਰ ਸਾਰੇ ਉੱਚ ਅਧਿਕਾਰੀਆਂ ਨੂੰ, ਕਿਤੇ ਵੀ ਸਰਕਾਰੀ ਜਗ੍ਹਾ 'ਤੇ ਕੋਈ ਕਬਜ਼ਾ ਹੁੰਦਾ ਤੇ ਉਸ ਨੂੰ ਛੁਡਾ ਕੇ ਉਸ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਲੋਕਾਂ 'ਤੇ ਕੀਤੀ ਜਾਵੇ। ਗੱਲ ਕਰਦੇ ਮਹਾਨਗਰ ਲੁਧਿਆਣਾ ਤੇ ਲੁਧਿਆਣਾ ਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਨਵ ਨਿਯੁਕਤ ਜਿਹੜੇ ਕਮਿਸ਼ਨਰ ਸੀ ਸੰਦੀਪ ਰਿਸ਼ੀ, ਉਹਨਾਂ ਨੇ ਆਉਂਦੇ ਹੀ ਆਮ ਲੋਕਾਂ ਨੂੰ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਸੀ। ਸ਼ਹਿਰ ਦੇ ਵਿੱਚ ਐਨਕਰੋਚਮੈਂਟ ਔਰ ਜਿਹੜੇ ਅਵੈਧ ਕਬਜ਼ੇ ਹੁੰਦੇ ਆ ਜਾਂ ਇਸ ਤਰ੍ਹਾਂ ਕਲੋਨੀਆਂ ਨਜਾਇਜ਼ ਬਣਦੀਆਂ, ਉਹ ਲੋਕ ਉਹਨਾਂ ਨੂੰ ਚੇਤਾਵਨੀ ਦਿੱਤੀ ਸੀ ਕਿ ਉਹ ਸਰਕਾਰੀ ਜਗ੍ਹਾ 'ਤੇ ਕਬਜ਼ੇ ਜਾਂ ਇਨਕਰੋਚਮੈਂਟ ਕਰਨੀ ਬੰਦ ਕਰੋ, ਨਹੀਂ ਤਾਂ ਉਹਨਾਂ 'ਤੇ ਬਣਦਾ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਵੇਗੀ। ਸੋ ਅੱਜ ਅਸੀਂ ਪਹੁੰਚ ਚੁੱਕੇ ਹਾਂ ਜੱਸੀਆਂ, ਲੁਧਿਆਣਾ ਦੇ ਹੈਬੋਵਾਲ ਦੇ ਜੱਸੀਆਂ ਰੋਡ ਤੇ। ਪਿੱਛੇ ਮੈਂ ਦੇਖ ਸਕਦੇ ਹੋ ਕ੍ਰਿਸ਼ਨਾ ਪੈਰਾਡਾਈਜ਼ ਕਲੋਨੀ ਹੈਗੀ ਹੈ। ਤੁਹਾਨੂੰ ਦੱਸ ਦਈਏ ਕਿ ਪਿੱਛੇ ਸ਼ਿਕਾਇਤ ਮਿਲੀ ਸੀ ਕੁਝ ਇਹਨਾਂ ਕਲੋਨੀਆਂ ਦੇ ਵਿੱਚ ਜਿਹੜੀ ਨਜਾਇਜ਼ ਅਵੈਧ ਕਲੋਨੀ ਨੂੰ ਕਿਹਾ ਜਾਂਦਾ ਸੀ ਅਵੈਧ ਕੁਛ ਮਕਾਨ ਅਵੈਧ ਬਣੇ ਹੋਏ ਆ। ਤਾਂ ਅਸੀਂ ਜ਼ਮੀਨੀ ਸਤਰ 'ਤੇ ਇਹਦੀ ਹਕੀਕਤ ਜਾਣਨ ਵਾਸਤੇ ਇੱਥੇ ਪਹੁੰਚੇ ਹੈਗੇ ਆ। ਇਹ ਹੈ ਕ੍ਰਿਸ਼ਨਾ ਪੈਰਾਡਾਈਜ਼ ਕਲੋਨੀ ਔਰ ਤੁਹਾਨੂੰ ਦੱਸ ਦਈਏ ਕਿ ਇਸ ਜਿਹੜੇ ਮਕਾਨ ਔਰ ਦੁਕਾਨਾਂ ਦੀ ਬਣੀਆਂ ਹੋਈਆਂ ਤਕਰੀਬਨ 50 ਤੇ ਤਕਰੀਬਨ 68 ਗਜ ਦੇ ਪਲਾਟ ਔਰ ਇਹ ਸਾਰੀ ਕਲੋਨੀਆਂ, ਪਲਾਟ, ਮਕਾਨ ਬਣੇ ਹੋਏ ਆ। ਤੇ ਤੁਹਾਨੂੰ ਦੱਸ ਦਈਏ ਕਿ ਬਕਾਇਦਾ ਜਿਹੜੇ ਇਹਨਾਂ ਘਰਾਂ ਦੇ ਵਿੱਚ ਜਿਹੜੇ ਬਿਜਲੀ ਦੇ ਕਨੈਕਸ਼ਨ ਵੀ ਲੱਗੇ ਆ। ਮੈਂ ਕੈਮਰਾਮੈਨ ਦਿਖਾਊਂਗਾ, ਬਿਜਲੀ ਦੇ ਮੀਟਰ ਜਿਹੜੇ ਲੱਗੇ ਹੋਏ ਆ। ਬਿਜਲੀ ਦੇ ਮੀਟਰ ਉਦੋਂ ਲੱਗਦੇ ਆ ਜਦੋਂ ਉਸ ਪਲਾਟ ਦੇ ਮਕਾਨ ਮਾਲਕ ਨੂੰ NOC ਮਿਲਦੀ ਹੋਵੇ। NOC ਤੋਂ ਬਾਅਦ ਹੀ, ਸਰਕਾਰ ਨੇ ਵੀ ਦਿੱਤਾ NOC ਤੋਂ ਬਾਅਦ ਹੀ ਘਰ ਦੇ ਮੀਟਰ, ਬਿਜਲੀ ਦੇ ਮੀਟਰ ਲੱਗਦੇ। ਤੇ ਇਹ ਉਹ ਕਲੋਨੀ ਹੈ ਕ੍ਰਿਸ਼ਨਾ ਪੈਡ, ਇੱਥੇ ਬਕਾਇਦਾ ਬਿਜਲੀ ਦੇ ਹਰ ਘਰ ਦੇ ਬਾਹਰ ਮੀਟਰ ਵੀ ਲੱਗੇ ਆ, ਜਿਸ ਤੋਂ ਇਹ ਕਹਿ ਸਕਦੇ ਵੀ ਇਸ ਕਲੋਨੀ ਦੀ ਜਿਹੜੀ NOC ਹੋ ਸਕਦੀ ਹੈ। ਤੇ ਇਹ ਉਹ ਕਲੋਨੀਆਂ ਜਿਹੜੇ ਮਕਾਨ ਬਣੇ ਹੋਏ ਆ, 50-50 ਗਜ ਦੇ ਮਕਾਨ ਹੈ ਔਰ ਤਕਰੀਬਨ ਕਾਫੀ ਇੱਥੇ ਮਕਾਨ ਔਰ ਕੁਛ ਲੋਕ ਇਸ ਨੇ ਆਪਣੇ ਬਣਾ ਰਹੇ ਹੈਗੇ ਆ। ਇਹ ਉਹ
ਪਲਾਟ ਵੇਚੇ ਲੋਕਾਂ ਨੇ ਬਣਾਏ ਆਪ ਹੀ।
ਲੋਕਾਂ ਦੇ ਕਈਆਂ ਨੇ ਜਿਹੜੇ ਜਿਹਨਾਂ ਨੇ ਕਲੋਨੀਆਂ ਕੱਟੀਆਂ, ਇੱਥੇ ਪਲਾਟ ਵੇਚੇ ਗਏ ਤੇ ਲੋਕਾਂ ਨੇ ਆਪ ਇੱਥੇ 50-50 58 ਗਜ 'ਤੇ ਲੋਕਾਂ ਨੇ ਆਪਣੇ ਮਕਾਨ ਬਣਾਏ ਹੋਏ ਆ। ਤੇ ਬਕਾਇਦਾ ਹਰ ਘਰ ਦੇ ਬਾਹਰ ਬਿਜਲੀ ਦੇ ਮੀਟਰ ਵੀ ਲੱਗੇ ਹੋਏ। ਇਸ ਬਾਰੇ ਸਾਰੇ ਬਾਰੇ ਗੱਲਬਾਤ ਕਰਦੇ ਹਾਂ ਕ੍ਰਿਸ਼ਨਾ ਪੈਰਾਡਾਈਜ਼ ਕਲੋਨੀ ਦੇ ਜਿਹੜੇ ਜਿਨ੍ਹਾਂ ਨੇ ਕਲੋਨੀ ਕੱਟੀ, ਉਸ ਬਾਰੇ ਗੱਲਬਾਤ ਕਰਦੇ ਹਾਂ ਕੀ ਇਹ ਕਲੋਨੀ ਲੀਗਲ ਹੈ ਜਾਂ ਇਲੀਗਲ ਹੈ। ਅਗਰ ਲੀਗਲ ਹੈ, ਕੀ ਉਹਨਾਂ ਕੋਲ ਦਸਤਾਵੇਜ਼ ਕਲੋਨੀ ਦੇ ਹੈਗੇ ਆ? ਅਗਰ ਦਸਤਾਵੇਜ਼ ਹੈ ਤਾਂ ਕਿਸ ਤਰ੍ਹਾਂ ਦਸਤਾਵੇਜ਼ ਹੈ? ਕੀ ਉਹਨਾਂ ਨੂੰ MCL ਵੱਲੋਂ ਕੋਈ NOC ਦਿੱਤੀ ਗਈ ਹੈ ਜਾਂ ਕੰਪਾਊਂਡੇਬਲ ਚਾਰਜ ਰਸੀਦ ਕੇ ਕੱਟੀਆਂ ਗਈਆਂ? ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਕ੍ਰਿਸ਼ਨਾ ਪੈਰਾਡਾਈਜ਼ ਕਲੋਨੀ ਦੇ ਅਧਿਕਾਰੀਆਂ ਨਾਲ। ਸੋ ਮੌਜੂਦ ਹੈ ਕ੍ਰਿਸ਼ਨਾ ਪੈਰਾਡਾਈਜ਼ ਕਲੋਨੀ ਦੇ ਜਿਹੜੇ ਓਨਰ ਹੈ, ਜਿਹੜੇ ਉਹਨਾਂ ਦੇ ਜਿਨ੍ਹਾਂ ਨੇ ਕਲੋਨੀ ਕੱਟੀ ਹੈ, ਮੇਰੇ ਨਾਲ ਮੌਜੂਦ ਹੈ। ਗੱਲਬਾਤ ਕਰਾਂਗੇ ਕੀ ਇਹ ਕਲੋਨੀ ਅਵੈਧ ਹੈ ਜਾਂ ਲੀਗਲ ਹੈ ਜਾਂ ਇਲੀਗਲ ਹੈ, ਕੀ ਡਾਕੂਮੈਂਟ ਪ੍ਰੂਫ ਹੈਗੇ ਆ, ਗੱਲਬਾਤ ਕਰਦੇ ਨੇ ਕੋਈ ਗੱਲਬਾਤ। ਸਤਿ ਸ਼੍ਰੀ ਅਕਾਲ ਜੀ। ਸਰ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਰਾਜ ਸਿੰਘ ਆ ਜੀ।
ਕੀ ਨਾਮ ਕਲੋਨੀ ਦਾ ਆਪਣੀ ਦਾ?
ਕਲੋਨੀ ਦਾ ਕ੍ਰਿਸ਼ਨਾ ਪੈਰਾਡਾਈਜ਼ ਕਲੋਨੀ ਆ ਜੀ।
ਅੱਛਾ ਜੀ,
ਅਤੇ ਸਾਰੀ ਅਸੀਂ ਇਕੱਲੇ ਇਕੱਲਾ ਪਲਾਟ NOC ਪਾਸ ਕਰਾਈ ਹੈ ਜੀ। ਬਾਕੀ ਜਿਨ੍ਹਾਂ ਨੇ ਅਸੀਂ ਜਿਹੜਾ ਪਲਾਟ ਵੇਚਿਆ, ਜਿਨ੍ਹਾਂ ਨੇ ਕੋਠੀਆਂ ਬਣਾਈਆਂ, ਉਹਨਾਂ ਨੇ ਵੀ ਕਾਰਪੋਰੇਸ਼ਨ ਤੋਂ ਜਿਹੜਾ ਉੱਪਰ ਲੱਗਦਾ ਵਾ ਉਹ ਵੀ ਕਟਾਇਆ ਹੋਇਆ ਜੀ ਸਾਰਾ।
ਅੱਛਾ ਜੀ।
ਜਾਣੀ
ਇਹ ਕਿੰਨੇ ਕਿੰਨੇ ਕਲੋਨੀ ਦੇ ਵਿੱਚ ਕਿੰਨੇ ਕੁ ਮਕਾਨ ਲਗਭਗ ਹੈਗੇ ਪਲਾਟ ਵਗੈਰਾ?
ਦੁਕਾਨਾਂ ਪਾ ਕੇ 100 100 ਪਲਾਟ ਬਣਿਆ ਜੀ।
100 ਪਲਾਟ ਬਣੇ। ਕਿੰਨੇ ਕਿੰਨੇ ਗਜ ਦੇ ਸਰ?
ਹਾਂਜੀ, ਇਹ ਇੱਕ ਹੈਗਾ ਜੀ, ਇੱਕ ਲਾਈਨ ਹੈਗੀ ਆ 50 50 ਗਜ ਦੀਆਂ ਦੋ ਲਾਈਨਾਂ, ਇੱਕ ਲਾਈਨ ਹੈਗੀ 58 58 ਗਜ ਦੀ, ਤਿੰਨ ਲਾਈਨਾਂ 50 50 ਗਜ ਦੀਆਂ ਅਤੇ ਦੁਕਾਨਾਂ ਜਿਹੜੀਆਂ ਜੀ ਇਹ ਹੈਗੀਆਂ 50 50 ਗਜ ਦੀਆਂ।
ਠੀਕ ਹੈ ਜੀ, ਠੀਕ ਹੈ। ਇਹ ਸਰ ਕਲੋਨੀ ਕਿੰਨੇ ਸਾਲ ਚ ਕੱਟੀ, ਕਿੰਨੇ ਸਾਲ ਚ ਕੱਟੀ ਸੀ?
10। ਇਹ 1919 'ਚ ਕੱਟੀ ਹੈ ਜੀ, 2019 'ਚ।
2019 ਚ ਕੱਟੀ ਸੀ।
ਹਾਂਜੀ, 19 ਕੱਟੀ ਆ। ਉਦੋਂ ਫਿਰ ਪੈ ਗਿਆ ਉਹ ਕਰੋਨਾ ਹੋ ਗਿਆ ਸੀਗਾ, ਉਦੋਂ ਬਾਅਦ ਕੰਮ ਮਾੜਾ ਮੋਟਾ ਚੱਲਦਾ ਰਿਹਾ ਅਤੇ ਜਾ ਕੇ 22 'ਚ ਕੰਮ ਹੋਇਆ ਜੀ।
ਠੀਕ ਹੈ ਜੀ। ਸੁਣਨ ਚ ਇਹ ਵੀ ਆਇਆ ਸੀ ਜਿਹੜੀ ਕਲੋਨੀ ਹੈ ਕ੍ਰਿਸ਼ਨਾ ਪੈਰਾਡਾਈਜ਼ ਕਲੋਨੀ ਹੈ, ਸੁਣਨ ਚ ਇਹ ਵੀ ਇਹਦੀ ਕੰਪਲੀਟ ਹੈ ਵੀ ਇਹ ਇਲੀਗਲ ਬਣੀ ਹੈ, ਕੀ ਇਹ ਜਾਇਜ਼ ਹੈ ਨਹੀਂ ਜਾਇਜ਼?
ਨਹੀਂ ਜੀ, ਬਿਲਕੁਲ ਨਹੀਂ ਜੀ, ਸਾਰੇ ਕੰਮ ਹੋਏ ਆ ਜੀ।
ਸਭ ਦੀ ਸਭ ਦੇ ਮੀਟਰ ਲੱਗੇ ਬਿਜਲੀ ਦੇ?
ਸਭ ਦੇ ਮੀਟਰ ਲੱਗੇ ਆ ਜੀ, ਬਕਾਇਦਾ ਖੰਭੇ ਤਾਰਾਂ ਬਿਜਲੀ ਲੱਗੀ ਆ, ਸਾਰਾ ਕੁਛ, ਕਿਸੇ ਚੀਜ਼ ਦੀ ਜਾਣੀ ਹੈ ਨਹੀਂ।
ਅੱਛਾ ਜੀ, ਠੀਕ ਹੈ, ਸਭ ਠੀਕ ਹੈ, ਸਭ ਕੁਛ ਹੈ।
ਸੀਵਰੇਜ, ਪਾਣੀ, ਵਾਟਰ ਸਪਲਾਈ ਸਾਰਾ ਕੁਛ ਹੈ ਜੀ। ਸੜਕਾਂ, ਹਾਂਜੀ ਹਾਂਜੀ, ਪੋਲਿਊਸ਼ਨ ਹੈਗੀ, ਉਹਦੀ ਵੀ ਹੈਗੀ ਆ, ਪਾਣੀ ਦੀ ਵੀ ਹੈਗੀ ਆ ਜੀ।
ਸੀਵਰੇਜ ਦਾ ਕੋਈ ਪਰਮਿਸ਼ਨ ਹੈਗੀ ਹੈ? ਠੀਕ ਹੈ, ਠੀਕ ਹੈ,
ਜਾਣੀ ਸਾਰਾ ਕੁਛ ਅਸੀਂ ਕਰਕੇ ਫਿਰ ਪਲਾਟ ਵੇਚਣ ਲੱਗੇ ਸੀਗੇ।
ਠੀਕ ਹੈ ਜੀ।
ਹਾਂਜੀ,
ਸੋ ਇਹ ਸਨ ਕ੍ਰਿਸ਼ਨਾ ਪੈਰਾਡਾਈਜ਼ ਕਲੋਨੀ ਦੇ ਜਿਹਨਾਂ ਨੇ ਕਲੋਨੀ ਕੱਟੀ ਹੈਗੀ, ਉਹਨਾਂ ਦੇ ਅਧਿਕਾਰੀ ਹੈਗੇ ਆ। ਗੱਲਬਾਤ ਕਰ ਦੱਸਿਆ ਵੀ 58 ਗਜ ਤੇ 50 ਗਜ ਦੇ ਦੀਆਂ ਮਕਾਨ ਵੀ ਹੈਗੇ ਆ ਤੇ ਦੁਕਾਨਾਂ ਵੀ ਹੈਗੀਆਂ ਜਿਨ੍ਹਾਂ ਨੇ ਕੱਟੀਆਂ। ਬਕਾਇਦਾ ਲੁਧਿਆਣਾ ਮਿਊਨਸੀਪਲ ਕਾਰਪੋਰੇਸ਼ਨ ਦੇ ਵੱਲੋਂ ਇਹਨਾਂ ਕੋਲ NOC ਹੈਗੀਆਂ ਤੇ NOC ਦੇ ਨਾਲ ਨਾਲ ਜਿਹੜੀ ਸੀਵਰੇਜ ਪਾਏ ਆ, ਸੀਵਰੇਜ ਦੀ ਜਿਹੜੀ ਪਰਮਿਸ਼ਨ ਹੈ ਤੇ ਇਹ ਉਹ NOC ਜਿਹੜੀਆਂ ਦਿਖਾਈਆਂ ਇਹਨਾਂ ਨੇ, ਕਾਫੀ ਮੇਰੇ ਹੱਥ 'ਚ NOC ਸੀ ਹੈ। ਇਹ ਉਹ NOC ਜਿਹੜੀ ਲੁਧਿਆਣਾ ਮਿਊਨਸੀਪਲ ਕਾਰਪੋਰੇਸ਼ਨ ਨੇ ਇਹਨਾਂ ਨੂੰ ਦਿੱਤੀ ਹੈ, ਬਿਲਕੁਲ ਵੈਧ ਹੈਗਾ, ਲੀਗਲੀ ਨੇ ਆਂਦਾ। ਹਰ ਘਰ ਦੇ ਬਕਾਇਦਾ ਹਰ ਦੇ ਰਸੀਦਾਂ ਵੀ ਕੱਟੀਆਂ ਮਕਾਨ ਦੀ, ਜੋ ਉਹਨਾਂ ਦੀ ਕੰਪਾਊਂਡੇਬਲ ਜਿਹੜੀ ਚਾਰਜਸ ਹੁੰਦੇ ਆ MCL ਉਹ ਵੀ ਕੱਟੇ ਹੋਏ ਆ।
ਬਕਾਇਦਾ ਰਸੀਦਾਂ ਵੀ ਕੱਟੀਆਂ ਹੋਈਆਂ ਜੀ,
ਇਹ ਰਸੀਦਾਂ ਸਾਹਮਣੇ ਪਈਆਂ ਹੈਗੀਆਂ ਔਰ ਇਸ ਦੇ ਨਾਲ ਹੀ ਹਰ ਘਰ ਦੇ ਜਿਹੜੇ ਮੀਟਰ ਲੱਗੇ ਉਹ ਵੀ NOC base ਦੇ ਉੱਪਰ ਲੱਗੇ ਆ। ਖੈਰ ਦੇਖਣਾ ਹੁਣ ਇਹ ਹੋਊਗਾ ਜਿਹੜੀ ਸ਼ਿਕਾਇਤ ਹੈਗੀ ਹੈ MCL department ਕੋ ਆਈ ਹੈ, ਪ੍ਰਿੰਸੀਪਲ ਸੈਕਟਰੀ ਕੋ, ਕਲੋਨੀਆਂ ਬਾਰੇ ਕਿ ਇਹ ਕਲੋਨੀ ਲੀਗਲ ਹੈ ਜਾਂ ਇਲੀਗਲ। ਖੈਰ ਇਹ ਤਾਂ ਹੁਣ ਜਾਂਚ ਤੋਂ ਬਾਅਦ, ਲੇਕਿਨ ਫਿਲਹਾਲ ਕੋਲੋਨਾਈਜ਼ਰ ਵੱਲੋਂ ਜਿਹੜੇ ਆਪਣੇ ਸਭ ਦਸਤਾਵੇਜ਼ ਸਾਹਮਣੇ ਪੇਸ਼ ਕੀਤੇ ਗਏ ਆ, ਮੀਡੀਆ ਸਾਹਮਣੇ ਪੇਸ਼ ਕੀਤੇ ਗਏ ਆ ਵੀ ਹਰ ਮਕਾਨ ਦੀ ਔਰ ਹਰ ਦੁਕਾਨ ਦੀ ਇਹਨਾਂ ਕੋਲ NOC ਪਈ ਹੈ ਜਿਹੜੀ ਬਕਾਇਦਾ ਨਗਰ ਨਿਗਮ ਲੁਧਿਆਣਾ ਵੱਲੋਂ ਇਹਨਾਂ ਨੂੰ ਦਿੱਤੀ ਗਈ ਹੈ।
ਇਕੱਲੇ ਇਕੱਲੇ ਪਲਾਟ ਦੀ।
ਕੈਮਰਾਮੈਨ ਬੋਬੀਨਾ ਸੰਦੀਪ ਸ਼ਰਮਾ, Dainik Savera TV, Ludhiana.